ਇੱਕ ਪਿੰਡ ਵਿੱਚ ਇੱਕ ਬਹੁਤ ਹੀ ਉੱਚੀ ਪਹੁੰਚ ਵਾਲੇ ਪੀਰ ਬਾਬਾ ਰਹਿੰਦੇ ਸਨ। ਉਹਨਾਂ ਦੀਆਂ ਕਰਾਮਾਤਾਂ ਤੇ ਇਲਮ ਦੀ ਚਰਚਾ ਦੂਰ-ਦੂਰ ਤੱਕ ਫੈਲੀ ਹੋਈ ਸੀ। ਉਹਨਾਂ ਕੋਲ ਕਈ ਮੁਰੀਦ ਆਉਂਦੇ ਸਨ, ਕੁਝ ਇਬਾਦਤ ਦੀ ਤਾਲੀਮ ਲੈਣ ਲਈ ਤਾਂ ਕੁਝ ਦੁਨਿਆਵੀ ਪਰੇਸ਼ਾਨੀਆਂ ਤੋਂ ਛੁਟਕਾਰਾ ਪਾਉਣ ਲਈ। ਇੱਕ ਦਿਨ ਇੱਕ ਮੁਰੀਦ ਉਹਨਾਂ ਕੋਲ ਆਇਆ ਤੇ ਆਖਣ ਲੱਗਾ, ਬਾਬਾ ਜੀ, ਮੈਂ ਚਾਹੁੰਦਾ ਵਾਂ ਕਿ ਮੈਂ ਵੀ ਤੁਹਾਡੀ ਤਰ੍ਹਾਂ ਅੱਲਾ ਦੇ ਕਰੀਬ ਹੋ ਜਾਵਾਂ। ਮੈਨੂੰ ਵੀ ਉਹ ਮਕਾਮ ਮਿਲੇ ਜਿੱਥੇ ਮੇਰੀਆਂ ਦੁਆਵਾਂ ਫੌਰਨ ਕਬੂਲ ਹੋ ਜਾਣ। ਪੀਰ ਬਾਬਾ ਮੁਸਕਰਾਏ ਤੇ ਆਖਿਆ, ਜੇ ਤੂੰ ਸੱਚੇ ਦਿਲ ਨਾਲ ਇਬਾਦਤ ਕਰੇਂਗਾ ਤੇ ਆਪਣੇ ਨਫਸ ਨੂੰ ਕਾਬੂ ਵਿੱਚ ਰੱਖੇਂਗਾ ਤਾਂ ਅੱਲਾ ਤੈਨੂੰ ਵੀ ਉਹ ਮਕਾਮ ਅਤਾ ਕਰੇਗਾ। ਫਰੀਦ ਨੇ ਵਾਅਦਾ ਕੀਤਾ ਕਿ ਉਹ ਪੂਰੀ ਤਰ੍ਹਾਂ ਇਬਾਦਤ ਵਿੱਚ ਡੁੱਬ ਜਾਵੇਗਾ। ਪੀਰ ਬਾਬਾ ਨੇ ਉਸ ਨੂੰ ਇੱਕ ਜੰਗਲ ਵਿੱਚ ਭੇਜ ਦਿੱਤਾ ਤੇ ਆਖਿਆ, ਇੱਕ ਸਾਲ ਤੱਕ ਇੱਥੇ ਹੀ ਰਹਿ ਕੇ ਇਬਾਦਤ ਕਰ, ਪਰ ਇੱਕ ਸ਼ਰਤ ਹੈ, ਤੂੰ ਕਿਸੇ ਵੀ ਹਾਲਤ ਵਿੱਚ ਕਿਸੇ ਇਨਸਾਨ ਤੋਂ ਕੁਝ ਨਹੀਂ ਮੰਗੇਗਾ, ਜੋ ਮਿਲੇਗਾ ਉਸੇ ਵਿੱਚ ਸਬਰ ਕਰੇਗਾ। ਮੁਰੀਦ ਨੇ ਪੂਰੀ ਸ਼ਿੱਦਤ ਨਾਲ ਇਬਾਦਤ ਸ਼ੁਰੂ ਕਰ ਦਿੱਤੀ। ਪਹਿਲਾਂ ਕੁਝ ਦਿਨ ਖਾਣ ਪੀਣ ਦੀ ਤਕਲੀਫ ਹੋਈ, ਪਰ ਫਿਰ ਅੱਲਾ ਦੀ ਰਹਿਮਤ ਨਾਲ ਕਦੇ ਉਸ ਨੂੰ ਫਲ ਮਿਲ ਜਾਂਦੇ, ਕਦੇ ਕੋਈ ਰਾਹੀ ਉਸ ਨੂੰ ਖਾਣਾ ਦੇ ਜਾਂਦਾ। ਹੌਲੀ-ਹੌਲੀ ਇੱਕ ਸਾਲ ਬੀਤ ਗਿਆ। ਜਦੋਂ ਵਾਪਸ ਪੀਰ ਬਾਬਾ ਕੋਲ ਆਇਆ ਤਾਂ ਉਸ ਦੇ ਚਿਹਰੇ ਤੋਂ ਹੀ ਪਤਾ ਲੱਗ ਰਿਹਾ ਸੀ ਕਿ ਹੁਣ ਉਹ ਪਹਿਲਾਂ ਵਰਗਾ ਨਹੀਂ ਰਿਹਾ। ਉਸ ਦਾ ਚਿਹਰਾ ਨੂਰਾਨੀ ਹੋ ਚੁੱਕਾ ਸੀ ਤੇ ਅੱਖਾਂ ਵਿੱਚ ਅਦਭੁਤ ਸਕੂਨ ਸੀ। ਪੀਰ ਬਾਬਾ ਨੇ ਪੁੱਛਿਆ, ਹੁਣ ਦੱਸ, ਤੈਨੂੰ ਕੀ ਮਹਿਸੂਸ ਹੋਇਆ? ਮੁਰੀਦ ਬੋਲਿਆ, ਮੈਂ ਸਿੱਖਿਆ ਕਿ ਜਦੋਂ ਇਨਸਾਨ ਅੱਲਾ ਉੱਤੇ ਸੱਚਾ ਭਰੋਸਾ ਕਰਦਾ ਵਾ ਤੇ ਸਬਰ ਕਰਦਾ ਤਾਂ ਅੱਲਾ ਉਸ ਦੇ ਲਈ ਰਾਹ ਖੋਲ੍ਹ ਦਿੰਦਾ। ਮੇਰੀ ਹਰ ਲੋੜ ਬਿਨਾਂ ਕਿਸੇ ਇਨਸਾਨ ਕੋਲੋਂ ਮੰਗੇ ਆਪ ਹੀ ਪੂਰੀ ਹੋ ਜਾਂਦੀ ਰਹੀ। ਹੁਣ ਮੈਨੂੰ ਯਕੀਨ ਹੋ ਗਿਆ ਕਿ ਜੋ ਅੱਲਾ ਨਾਲ ਜੁੜ ਜਾਂਦਾ ਉਸ ਨੂੰ ਕਦੇ ਵੀ ਕਿਸੇ ਹੋਰ ਦੇ ਸਾਹਮਣੇ ਹੱਥ ਫੈਲਾਉਣ ਦੀ ਲੋੜ ਨਹੀਂ ਪੈਂਦੀ। ਪੀਰ ਬਾਬਾ ਮੁਸਕਰਾਏ ਤੇ ਆਖਿਆ, ਬੇਟਾ, ਇਹ ਅਸਲੀ ਇਬਾਦਤ ਆ, ਅਸਲ ਤਵੱਕਲ ਅੱਲਾ ਉੱਤੇ ਭਰੋਸਾ ਜਿਹਨੇ ਵੀ ਹਾਸਲ ਕਰ ਲਿਆ ਉਸਨੇ ਦੋਹਾਂ ਜਹਾਨਾਂ ਨੂੰ ਹਾਸਲ ਕਰ ਲਿਆ। ਹੁਣ ਉਹ ਮੁਰੀਦ ਪੂਰੀ ਤਰ੍ਹਾਂ ਬਦਲ ਚੁੱਕਾ ਸੀ। ਉਸ ਦੇ ਦਿਲ ਵਿੱਚ ਹੁਣ ਦੁਨਿਆਵੀ ਚੀਜ਼ਾਂ ਦੀ ਲਾਲਚ ਘੱਟ ਹੋ ਗਈ ਸੀ। ਉਹ ਅੱਲਾ ਦੀ ਇਬਾਦਤ ਵਿੱਚ ਇੱਕ ਅਜਿਹਾ ਸਕੂਨ ਮਹਿਸੂਸ ਕਰ ਰਿਹਾ ਸੀ ਜੋ ਕਦੇ ਨਾ ਲੱਭਣ ਵਾਲਾ ਸੀ। ਪਰ ਪੀਰ ਬਾਬਾ ਦੀ ਅਜਮਾਇਸ਼ ਇੱਥੇ ਹੀ ਖਤਮ ਨਹੀਂ ਸੀ ਹੋਈ। ਇੱਕ ਦਿਨ ਪੀਰ ਬਾਬਾ ਨੇ ਮੁਰੀਦ ਨੂੰ ਬੁਲਾਇਆ ਤੇ ਆਖਿਆ, ਬੇਟਾ, ਤੂੰ ਸਬਰ ਅਤੇ ਤਵੱਕਲ ਸਿੱਖ ਲਿਆ ਏ, ਪਰ ਹੁਣ ਮੈਂ ਤੈਨੂੰ ਇੱਕ ਆਖਰੀ ਇਮਤਿਹਾਨ ਦੇਣਾ ਚਾਹੁੰਦਾ, ਕੀ ਤੂੰ ਤਿਆਰ ਆ?
ਮੁਰੀਦ ਨੇ ਆਖਿਆ, ਜੀ ਹਾਂ ਬਾਬਾ ਜੀ, ਮੈਂ ਤੁਹਾਡੀ ਹਰ ਅਜਮਾਇਸ਼ ਲਈ ਤਿਆਰ ਹਾਂ। ਪੀਰ ਬਾਬਾ ਨੇ ਉਸ ਨੂੰ ਇੱਕ ਥੈਲਾ ਦਿੱਤਾ ਤੇ ਆਖਿਆ, ਇਸ ਵਿੱਚ ਕੁਝ ਸਿੱਕੇ ਹਨ। ਤੈਨੂੰ ਇਸ ਪਿੰਡ ਤੋਂ ਦੂਰ ਇੱਕ ਬਸਤੀ ਵਿੱਚ ਜਾਣਾ ਏ ਤੇ ਉੱਥੇ ਜਿੱਥੇ ਸਭ ਤੋਂ ਗਰੀਬ ਇਨਸਾਨ, ਉਹਨੂੰ ਇਹ ਸਿੱਕੇ ਦੇਣੇ ਹਨ। ਪਰ ਇੱਕ ਗੱਲ ਯਾਦ ਰੱਖੀਂ, ਜਿਸ ਨੂੰ ਤੂੰ ਇਹ ਸਿੱਕੇ ਦੇਵੇਂਗਾ, ਪਹਿਲਾਂ ਉਸ ਦੀ ਹਕੀਕਤ ਦੀ ਪੜਤਾਲ ਕਰ। ਜੇਕਰ ਉਹ ਸੱਚਾ ਗਰੀਬ ਨਾ ਹੋਇਆ ਤਾਂ ਇੱਕ ਸਿੱਕੇ ਵਾਪਸ ਲੈ ਆਵੀਂ। ਮੁਰੀਦ ਰਵਾਨਾ ਹੋ ਗਿਆ। ਜਦੋਂ ਬਸਤੀ 'ਚੋਂ ਪਹੁੰਚਿਆ ਤਾਂ ਉਸਨੇ ਸਭ ਤੋਂ ਗਰੀਬ ਲੱਗਣ ਵਾਲੇ ਇਨਸਾਨ ਦੀ ਤਲਾਸ਼ ਸ਼ੁਰੂ ਕਰ ਦਿੱਤੀ। ਉਸ ਦੀ ਨਜ਼ਰ ਇੱਕ ਆਦਮੀ ਉੱਤੇ ਪਈ ਜੋ ਫਟੇ ਪੁਰਾਣੇ ਕੱਪੜੇ ਪਹਿਨ ਕੇ ਸੜਕ ਤੇ ਭੀਖ ਮੰਗ ਰਿਹਾ ਸੀ। ਮੁਰੀਦ ਉਸ ਦੇ ਕੋਲ ਗਿਆ ਤੇ ਉਸ ਨੂੰ ਪੁੱਛਿਆ, ਭਰਾ ਜੀ, ਤੁਸੀਂ ਸਭ ਤੋਂ ਗਰੀਬ ਮੈਨੂੰ ਲੱਗਦੇ ਹੋ, ਕੀ ਤੁਹਾਨੂੰ ਮਦਦ ਦੀ ਲੋੜ ਆ? ਉਹ ਆਦਮੀ ਬੋਲਿਆ, ਹਾਂ, ਮੈਂ ਬਹੁਤ ਗਰੀਬ ਹਾਂ, ਜੇ ਤੁਸੀਂ ਕੁਝ ਦੇ ਸਕੋ ਤਾਂ ਬਹੁਤ ਮਿਹਰਬਾਨੀ ਹੋਵੇਗੀ। ਮੁਰੀਦ ਨੇ ਉਹਨੂੰ ਕੁਝ ਸਵਾਲ ਪੁੱਛੇ ਕਿ ਤੁਹਾਡੇ ਕੋਲ ਕੋਈ ਕੰਮ ਨਹੀਂ ਆ? ਤੁਸੀਂ ਕਦੇ ਕੋਸ਼ਿਸ਼ ਨਹੀਂ ਕੀਤੀ? ਉਹ ਆਦਮੀ ਥੋੜਾ ਹਿਚਕਚਾਇਆ, ਫਿਰ ਝੂਠੀਆਂ ਕਹਾਣੀਆਂ ਬਣਾਉਣ ਲੱਗਾ। ਉਸ ਦੀਆਂ ਅੱਖਾਂ ਵਿੱਚ ਸੱਚਾਈ ਨਹੀਂ ਸੀ। ਮੁਰੀਦ ਨੂੰ ਅੰਦਰੋਂ ਮਹਿਸੂਸ ਹੋ ਗਿਆ ਕਿ ਇਹ ਇਨਸਾਨ ਸੱਚਮੁੱਚ ਗਰੀਬ ਨਹੀਂ ਹੈ, ਬਲਕਿ ਗਰੀਬੀ ਦਾ ਨਾਟਕ ਕਰ ਰਿਹਾ ਸੀ। ਮੁਰੀਦ ਨੂੰ ਇਹ ਸਮਝ ਆ ਗਿਆ ਕਿ ਜੇ ਇਹ ਪਹਿਲਾਂ ਜੋ ਭਿਖਾਰੀ ਮਿਲਿਆ ਸੀ, ਉਹ ਸੱਚਮੁੱਚ ਗਰੀਬ ਨਹੀਂ ਸੀ, ਸਗੋਂ ਸਿਰਫ ਲੋਕਾਂ ਤੋਂ ਮੰਗ ਕੇ ਆਪਣੀ ਜ਼ਿੰਦਗੀ ਕੱਢ ਰਿਹਾ। ਉਸਨੇ ਥੈਲੇ ਦੇ ਸਿੱਕੇ ਵਾਪਸ ਰੱਖ ਲਏ ਤੇ ਅੱਗੇ ਵਧ ਗਿਆ। ਥੋੜੀ ਹੀ ਦੂਰੀ ਤੇ ਉਸ ਨੂੰ ਇੱਕ ਬਜ਼ੁਰਗ ਇਨਸਾਨ ਮਿਲਿਆ ਜੋ ਇਕੱਲੇ ਬੈਠੇ ਸਨ। ਉਹਨਾਂ ਦੇ ਕੱਪੜੇ ਸਾਫ਼ ਸੁਥਰੇ ਸਨ, ਪਰ ਅੱਖਾਂ ਵਿੱਚ ਇੱਕ ਅਜੀਬ ਤਰ੍ਹਾਂ ਦੀ ਗਰੀਬੀ ਤੇ ਬੇਬਸੀ ਜਿਹੜੀ ਝਲਕ ਰਹੀ ਸੀ। ਮੁਰੀਦ ਨੇ ਅਦਬ ਨਾਲ ਪੁੱਛਿਆ, ਬਾਬਾ ਜੀ, ਕੀ ਤੁਹਾਨੂੰ ਕਿਸੇ ਮਦਦ ਦੀ ਲੋੜ ਆ? ਉਹ ਬਜ਼ੁਰਗ ਆਖਣ ਲੱਗੇ, ਪੁੱਤਰ, ਮੈਂ ਆਪਣੇ ਆਪ ਨੂੰ ਬਹੁਤ ਗਰੀਬ ਨਹੀਂ ਮੰਨਦਾ, ਪਰ ਹੁਣ ਮੇਰੇ ਕੋਲ ਕੁਝ ਵੀ ਨਹੀਂ ਬਚਿਆ। ਸਾਰੀ ਉਮਰ ਮਿਹਨਤ ਕੀਤੀ, ਪਰ ਹੁਣ ਉਮਰ ਨੇ ਸਰੀਰ ਦਾ ਸਾਥ ਛੱਡ ਦਿੱਤਾ। ਮੈਂ ਕਿਸੇ ਕੋਲੋਂ ਮੰਗਦਾ ਨਹੀਂ, ਜੋ ਅੱਲਾ ਦਿੰਦਾ ਉਹੀ ਮੇਰੇ ਲਈ ਕਾਫੀ ਹੈ। ਮੁਰੀਦ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸਨੇ ਆਖਿਆ, ਤੁਸੀਂ ਹੀ ਉਹ ਸੱਚੇ ਗਰੀਬ ਹੋ ਜਿਸ ਦੀ ਮੈਨੂੰ ਤਲਾਸ਼ ਸੀ। ਉਸਨੇ ਥੈਲੇ ਵਿੱਚੋਂ ਸਿੱਕੇ ਕੱਢ ਕੇ ਉਸ ਬਜ਼ੁਰਗ ਨੂੰ ਦੇ ਦਿੱਤੇ ਤੇ ਦੁਆ ਸਲਾਮ ਕਰਕੇ ਵਾਪਸ ਪੀਰ ਬਾਬਾ ਕੋਲ ਵਾਪਸ ਆ ਗਿਆ। ਪੀਰ ਬਾਬਾ ਨੇ ਪੁੱਛਿਆ, ਤੈਨੂੰ ਸਭ ਤੋਂ ਵੱਧ ਗਰੀਬ ਇਨਸਾਨ ਮਿਲ ਗਿਆ? ਮੁਰੀਦ ਨੇ ਨਿਮਰਤਾ ਨਾਲ ਆਖਿਆ, ਬਾਬਾ ਜੀ, ਮੈਨੂੰ ਹੁਣ ਸਮਝ ਆ ਗਿਆ ਕਿ ਅਸਲ ਗਰੀਬੀ ਪੇਟ ਦੀ ਨਹੀਂ, ਨੀਅਤ ਦੀ ਹੁੰਦੀ ਹੈ। ਜੋ ਸਬਰ ਕਰਦਾ ਵਾ, ਮਿਹਨਤ ਕਰਦਾ ਵਾ ਤੇ ਅੱਲਾ ਦੇ ਦਿੱਤੇ ਵਿੱਚ ਰਾਜੀ ਰਹਿੰਦਾ ਵਾ, ਉਹ ਅਸਲ ਅਮੀਰ ਆ।
ਪੀਰ ਬਾਬਾ ਮੁਸਕਰਾਏ ਤੇ ਆਖਿਆ, ਬਿਲਕੁਲ ਠੀਕ, ਇਹੀ ਅਸਲੀ ਇਲਮ ਆ। ਹੁਣ ਤੂੰ ਇੱਕ ਸੱਚਾ ਮੁਰੀਦ ਬਣ ਗਿਆ। ਹੁਣ ਉਹ ਮੁਰੀਦ ਪੀਰ ਬਾਬਾ ਦੀ ਹਰ ਗੱਲ ਨੂੰ ਦਿਲੋਂ ਲਗਾ ਲੈਂਦਾ। ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ। ਹੁਣ ਉਹ ਜ਼ਿਆਦਾ ਇਬਾਦਤ ਕਰਦਾ ਸੀ, ਪਰ ਉਹ ਇਬਾਦਤ ਹੁਣ ਸਿਰਫ ਆਪਣੇ ਲਈ ਨਹੀਂ ਸੀ। ਉਹ ਹੋਰਾਂ ਦੀ ਭਲਾਈ ਲਈ ਵੀ ਦੁਆ ਮੰਗਦਾ, ਗਰੀਬਾਂ ਲਈ, ਦੁਖੀਆਂ ਲਈ। ਇੱਕ ਦਿਨ ਪੀਰ ਬਾਬਾ ਨੇ ਉਸ ਨੂੰ ਫਿਰ ਪੁੱਛਿਆ ਤੇ ਕੋਲ ਬੁਲਾ ਕੇ ਕਿਹਾ, ਬੇਟਾ, ਤੂੰ ਸਹਾਰਾ ਲੈਣਾ, ਤਵੱਕਲ, ਸੱਚ ਝੂਠ ਦੀ ਪਹਿਚਾਣ ਸਭ ਕੁਝ ਸਿੱਖ ਲਿਆ, ਪਰ ਹੁਣ ਤੈਨੂੰ ਆਖਰੀ ਸਬਕ ਸਿਖਾਉਣਾ। ਇਬਾਦਤ ਦਾ ਅਸਲ ਮਕਸਦ ਕੀ ਹੁੰਦਾ? ਮੁਰੀਦ ਚੌਂਕ ਗਿਆ ਤੇ ਪੁੱਛਣ ਲੱਗਾ, ਬਾਬਾ ਜੀ, ਕੀ ਇਬਾਦਤ ਦਾ ਮਤਲਬ ਸਿਰਫ ਅੱਲਾ ਦੇ ਨੇੜੇ ਜਾਣਾ ਨਹੀਂ ਆ? ਪੀਰ ਬਾਬਾ ਮੁਸਕਰਾਏ ਤੇ ਆਖਣ ਲੱਗੇ, ਪਰ ਸਿਰਫ ਅੱਲਾ ਦੇ ਨੇੜੇ ਜਾਣਾ ਹੀ ਕਾਫੀ ਨਹੀਂ। ਅਸਲ ਇਬਾਦਤ ਤਾਂ ਉਦੋਂ ਪੂਰੀ ਹੁੰਦੀ ਜਦੋਂ ਤੂੰ ਅੱਲਾ ਦੇ ਬੰਦਿਆਂ ਦੀ ਸੇਵਾ ਕਰੇ। ਇਹੀ ਸਭ ਤੋਂ ਵੱਡੀ ਪ੍ਰੀਖਿਆ ਵਾ। ਫਿਰ ਪੀਰ ਬਾਬਾ ਨੇ ਇੱਕ ਅਜੀਬ ਹੁਕਮ ਦਿੱਤਾ, ਹੁਣ ਤੈਨੂੰ 10 ਦਿਨ ਤੱਕ ਮਸਜਿਦ ਨਹੀਂ ਜਾਣਾ, ਕੋਈ ਨਮਾਜ਼ ਜਮਾਤ ਵਿੱਚ ਨਹੀਂ ਪੜ੍ਹਨੀ, ਸਿਰਫ ਲੋਕਾਂ ਦੀ ਖਿਦਮਤ ਕਰਨੀ, ਗਰੀਬਾਂ ਨੂੰ ਰੋਟੀ ਖਵਾਉਣੀ, ਬਿਮਾਰਾਂ ਦੀ ਮਦਦ ਕਰਨੀ ਤੇ ਜੋ ਵੀ ਦੁੱਖ ਵਿੱਚ ਹੋਵੇ ਉਸ ਦਾ ਦੁੱਖ ਦੂਰ ਕਰਨਾ। ਮੁਰੀਦ ਲਈ ਇਹ ਹੁਕਮ ਅਜੀਬ ਸੀ। ਉਹ ਸੋਚਣ ਲੱਗਾ ਕਿ ਨਮਾਜ਼ ਤੇ ਰੋਜ਼ਾ ਹੀ ਸਭ ਤੋਂ ਵੱਡੀ ਇਬਾਦਤ ਨਹੀਂ, ਬਾਬਾ ਜੀ ਮੈਨੂੰ ਮਸਜਿਦ ਜਾਣ ਤੋਂ ਕਿਉਂ ਰੋਕ ਰਹੇ ਨੇ? ਪਰ ਫਿਰ ਵੀ ਉਹ ਪੀਰ ਬਾਬਾ ਦੇ ਹੁਕਮ ਉੱਤੇ ਅੱਖਾਂ ਬੰਦ ਕਰਕੇ ਅਮਲ ਕਰਨ ਲਈ ਤਿਆਰ ਹੋ ਗਿਆ। ਸਭ ਤੋਂ ਪਹਿਲੇ ਦਿਨ ਉਸਨੇ ਇੱਕ ਗਰੀਬ ਔਰਤ ਨੂੰ ਵੇਖਿਆ ਜੋ ਆਪਣੇ ਬਿਮਾਰ ਪੁੱਤ ਲਈ ਦਵਾਈ ਖਰੀਦਣ ਦੀ ਤਲਾਸ਼ ਵਿੱਚ ਪਰੇਸ਼ਾਨ ਸੀ। ਉਸਨੇ ਆਪਣੀ ਸੰਭਾਲੀ ਹੋਈ ਪੂੰਜੀ ਉਸ ਔਰਤ ਨੂੰ ਦੇ ਦਿੱਤੀ। ਦੂਜੇ ਦਿਨ ਉਸਨੇ ਇੱਕ ਬੁੱਢੇ ਆਦਮੀ ਨੂੰ ਵੇਖਿਆ ਜੋ ਬਹੁਤ ਹੀ ਕਮਜ਼ੋਰ ਸੀ ਤੇ ਜਿਸ ਕੋਲ ਖਾਣ ਲਈ ਵੀ ਕੁਝ ਨਹੀਂ ਸੀ। ਉਸਨੇ ਉਸ ਨੂੰ ਵੀ ਹੱਥੀਂ ਖਾਣਾ ਖਵਾਇਆ। ਇਸ ਤਰ੍ਹਾਂ ਹੌਲੀ-ਹੌਲੀ 10 ਦਿਨ ਲੰਘ ਗਏ। ਉਸਨੇ ਮਹਿਸੂਸ ਕੀਤਾ ਕਿ ਜਿੰਨਾ ਸਕੂਨ ਲੋਕਾਂ ਦੀ ਮਦਦ ਕਰਕੇ ਮਿਲਦਾ, ਓਨਾ ਤਾਂ ਸ਼ਾਇਦ ਕਦੇ ਲੰਬੀਆਂ ਇਬਾਦਤਾਂ ਕਰਕੇ ਵੀ ਨਹੀਂ ਮਿਲਿਆ। ਜਦੋਂ ਉਹ 10 ਦਿਨਾਂ ਬਾਅਦ ਪੀਰ ਬਾਬਾ ਕੋਲ ਵਾਪਸ ਆਇਆ, ਉਸ ਦੀਆਂ ਅੱਖਾਂ ਵਿੱਚ ਇੱਕ ਵੱਖਰੀ ਚਮਕ ਸੀ। ਪੀਰ ਬਾਬਾ ਨੇ ਪੁੱਛਿਆ, ਹੁਣ ਦੱਸ, ਤੈਨੂੰ ਕੀ ਸਮਝ ਆਇਆ? ਮੁਰੀਦ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕਹਿਣ ਲੱਗਾ, ਬਾਬਾ ਜੀ, ਮੈਨੂੰ ਸਮਝ ਆ ਗਿਆ ਕਿ ਸਿਰਫ ਆਪਣੇ ਲਈ ਇਬਾਦਤ ਕਰਨਾ ਇਹ ਅਧੂਰੀ ਇਬਾਦਤ ਹੈ। ਅਸਲ ਇਬਾਦਤ ਤਾਂ ਤਦ ਹੁੰਦੀ ਜਦੋਂ ਅਸੀਂ ਅੱਲਾ ਦੇ ਬੰਦਿਆਂ ਦੀ ਮਦਦ ਕਰੀਏ। ਪੀਰ ਬਾਬਾ ਖੁਸ਼ ਹੋ ਗਏ ਤੇ ਕਹਿਣ ਲੱਗੇ, ਬਿਲਕੁਲ ਠੀਕ, ਜੋ ਸਿਰਫ ਆਪਣੇ ਲਈ ਇਬਾਦਤ ਕਰਦਾ ਉਹ ਅਧੂਰਾ ਰਹਿੰਦਾ, ਪਰ ਜੋ ਅੱਲਾ ਦੇ ਬੰਦਿਆਂ ਦੀ ਭਲਾਈ ਲਈ ਜਿਉਂਦਾ ਵਾ ਉਹੀ ਅਸਲ ਵਲੀ ਏ, ਸੱਚਾ ਵਲੀ ਬਣਦਾ। ਹੁਣ ਉਹ ਮੁਰੀਦ ਲੋਕਾਂ ਦੀ ਸੇਵਾ ਵਿੱਚ ਆਪਣੀ ਸਭ ਤੋਂ ਵੱਡੀ ਇਬਾਦਤ ਸਮਝਣ ਲੱਗਾ। ਉਹ ਦਿਨ ਰਾਤ ਗਰੀਬਾਂ, ਯਤੀਮਾਂ ਤੇ ਲੋੜਵੰਦਾਂ ਦੀ ਮਦਦ ਕਰਦਾ।
ਬਿਮਾਰਾਂ ਦੀ ਖਿਦਮਤ ਕਰਦਾ ਤੇ ਹਰ ਸਾਹ ਵਿੱਚ ਅੱਲਾ ਦਾ ਨਾਮ ਲੈਂਦਾ। ਉਸ ਦੀਆਂ ਦੁਆਵਾਂ ਵਿੱਚ ਹੁਣ ਸਿਰਫ ਆਪਣੀ ਭਲਾਈ ਨਹੀਂ ਸੀ, ਸਗੋਂ ਪੂਰੀ ਇਨਸਾਨੀਅਤ ਲਈ ਰਹਿਮ ਦੀ ਗੁਜ਼ਾਰਿਸ਼ ਸੀ। ਅੱਲਾ ਆਪਣੇ ਸੱਚੇ ਬੰਦਿਆਂ ਨੂੰ ਹੋਰ ਵੀ ਵੱਡੀਆਂ ਅਜਮਾਇਸ਼ਾਂ ਵਿੱਚ ਪਾ ਦਿੰਦਾ ਏ। ਕੁਝ ਲੋਕ ਜੋ ਪੀਰ ਬਾਬਾ ਤੋਂ ਚੱਲਦੇ ਸਨ, ਉਹਨਾਂ ਨੂੰ ਇਹ ਬਰਦਾਸ਼ਤ ਹੀ ਨਹੀਂ ਸੀ ਹੋ ਰਿਹਾ ਕਿ ਉਹਨਾਂ ਦਾ ਮੁਰੀਦ ਇੰਨਾ ਵੱਡਾ ਮੁਕਾਮ ਹਾਸਲ ਕਰ ਰਿਹਾ ਏ। ਉਹ ਲੋਕ ਪੀਰ ਬਾਬਾ ਕੋਲ ਆਏ ਤੇ ਕਹਿਣ ਲੱਗੇ, ਤੁਹਾਡਾ ਇਹ ਮੁਰੀਦ ਤਾਂ ਹੁਣ ਖੁਦ ਨੂੰ ਤੁਹਾਡੇ ਤੋਂ ਵੀ ਵੱਡਾ ਸਮਝਣ ਲੱਗ ਪਿਆ ਏ। ਲੋਕ ਇਸ ਨੂੰ ਵੀ ਵਲੀ ਵਾਂਗ ਮੰਨਣ ਲੱਗ ਪਏ ਨੇ। ਇਹ ਤਾਂ ਤੁਹਾਡੀ ਥਾਂ ਲੈਣਾ ਚਾਹੁੰਦਾ ਏ। ਪੀਰ ਬਾਬਾ ਮੁਸਕਰਾਏ ਤੇ ਕਹਿਣ ਲੱਗੇ, ਜਿਸ ਨੂੰ ਅੱਲਾ ਮੁਕਾਮ ਦਿੰਦਾ ਏ, ਉਸ ਨੂੰ ਕੋਈ ਵੀ ਇਨਸਾਨ ਕਦੇ ਵੀ ਹੇਠਾਂ ਨਹੀਂ ਕਰ ਸਕਦਾ। ਪਰ ਜੇ ਤੁਹਾਨੂੰ ਸ਼ੱਕ ਆ ਤਾਂ ਉਸ ਦੀ ਅਜਮਾਇਸ਼ ਲੈ ਲਓ। ਉਹਨਾਂ ਨੇ ਮੁਰੀਦ ਦੀ ਸਭ ਤੋਂ ਮੁਸ਼ਕਲ ਅਜਮਾਇਸ਼ ਲੈਣ ਦਾ ਫੈਸਲਾ ਕੀਤਾ। ਇੱਕ ਦਿਨ ਕੁਝ ਲੋਕ ਗਰੀਬਾਂ ਦੇ ਭੇਸ ਵਿੱਚ ਉਸ ਮੁਰੀਦ ਕੋਲ ਆਏ ਤੇ ਉਸ ਤੋਂ ਮਦਦ ਮੰਗਣ ਲੱਗ ਪਏ। ਉਹ ਮੁਰੀਦ ਹਮੇਸ਼ਾ ਦੀ ਤਰ੍ਹਾਂ ਉਹਨਾਂ ਦੀ ਖਿਦਮਤ ਕਰ ਰਿਹਾ ਸੀ, ਪਰ ਫਿਰ ਉਹਨਾਂ ਨੇ ਉਸ ਉੱਤੇ ਝੂਠਾ ਇਲਜ਼ਾਮ ਲਾ ਦਿੱਤਾ ਕਿ ਇਹ ਸਾਡਾ ਹੱਕ ਮਾਰ ਗਿਆ ਏ। ਫਿਰ ਉਹ ਲੋਕ ਪਿੰਡ ਦੇ ਸਾਹਮਣੇ ਉਸ ਨੂੰ ਬਦਨਾਮ ਕਰਨ ਲੱਗ ਪਏ। ਉਹ ਚੀਖ-ਚੀਖ ਕੇ ਕਹਿੰਦੇ, ਇਹ ਆਪਣੇ ਆਪ ਨੂੰ ਨੇਕ ਤੇ ਖੁਦਾ ਦਾ ਬੰਦਾ ਕਹਿੰਦਾ ਏ, ਪਰ ਅਸਲ ਵਿੱਚ ਤਾਂ ਇਹ ਧੋਖੇਬਾਜ਼ ਏ। ਪਿੰਡ ਦੇ ਕੁਝ ਲੋਕ ਉਹਨਾਂ ਦੀ ਗੱਲਾਂ ਵਿੱਚ ਆ ਗਏ ਤੇ ਮੁਰੀਦ ਉੱਤੇ ਪੱਥਰ ਸੁੱਟਣ ਲੱਗ ਪਏ। ਪਰ ਮੁਰੀਦ ਨੇ ਨਾ ਕੋਈ ਗੁੱਸਾ ਕੀਤਾ, ਨਾ ਹੀ ਕੋਈ ਸਫਾਈ ਦਿੱਤੀ। ਉਹ ਸਿਰਫ ਅੱਲਾ ਦਾ ਨਾਮ ਲੈਂਦਾ ਰਿਹਾ। ਪਰ ਜਦੋਂ ਪੀਰ ਬਾਬਾ ਨੂੰ ਇਹ ਖਬਰ ਮਿਲੀ, ਉਹ ਖੁਦ ਆਏ ਤੇ ਕਹਿਣ ਲੱਗੇ, ਤੇਰੇ ਉੱਤੇ ਇਲਜ਼ਾਮ ਲਾਇਆ ਗਿਆ ਏ ਕਿ ਤੂੰ ਕੋਈ ਸਫਾਈ ਕਿਉਂ ਨਹੀਂ ਦੇਣਾ ਚਾਹੇਗਾ? ਮੁਰੀਦ ਨੇ ਨਿਮਰਤਾ ਨਾਲ ਕਿਹਾ, ਬਾਬਾ ਜੀ, ਜਦ ਅੱਲਾ ਜਾਣਦਾ ਏ ਕਿ ਮੈਂ ਬੇਗੁਨਾਹ ਹਾਂ, ਤਾਂ ਮੈਨੂੰ ਦੁਨੀਆ ਦੇ ਲੋਕਾਂ ਨੂੰ ਮਨਾਉਣ ਦੀ ਲੋੜ ਨਹੀਂ ਆ। ਪੀਰ ਬਾਬਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕਹਿਣ ਲੱਗੇ, ਅੱਜ ਤੂੰ ਸਾਬਤ ਕਰ ਦਿੱਤਾ ਕਿ ਤੂੰ ਸੱਚਾ ਵਲੀ ਏਂ। ਦੁਨੀਆ ਤੈਨੂੰ ਝੂਠਾ ਕਹੇਗੀ, ਪਰ ਅੱਲਾ ਤੈਨੂੰ ਆਪਣੇ ਸਭ ਤੋਂ ਨੇੜੇ ਰੱਖੇਗਾ। ਅੱਲਾ ਦਾ ਕਰਮ, ਕੁਝ ਹੀ ਦਿਨਾਂ ਵਿੱਚ ਉਹਨਾਂ ਨੂੰ ਝੂਠੇ ਇਲਜ਼ਾਮ ਲਾਉਣ ਵਾਲਿਆਂ ਤੇ ਮੁਸੀਬਤ ਆ ਪਈ। ਉਹ ਬਿਮਾਰ ਹੋ ਗਏ, ਉਹਨਾਂ ਦੇ ਘਰਾਂ ਵਿੱਚ ਤੰਗੀ ਆ ਗਈ। ਉਹਨਾਂ ਨੂੰ ਆਪਣੀ ਗਲਤੀ ਦਾ ਫਿਰ ਅਹਿਸਾਸ ਹੋਇਆ। ਉਹ ਦੌੜ ਕੇ ਮੁਰੀਦ ਕੋਲ ਆਏ ਤੇ ਲੱਗੇ ਮਾਫੀਆਂ ਮੰਗਣ। ਮੁਰੀਦ ਨੇ ਬਿਨਾਂ ਕਿਸੇ ਗਿਲੇ ਸ਼ਿਕਵੇ ਦੇ ਉਹਨਾਂ ਨੂੰ ਮਾਫ ਕਰ ਦਿੱਤਾ ਤੇ ਉਹਨਾਂ ਦੀ ਮਦਦ ਕਰਨ ਲੱਗ ਪਿਆ। ਪੀਰ ਬਾਬਾ ਨੇ ਆਪਣੇ ਬਾਕੀ ਸਭ ਮੁਰੀਦਾਂ ਨੂੰ ਇਕੱਠਾ ਕੀਤਾ ਤੇ ਕਿਹਾ, ਯਾਦ ਰੱਖੋ, ਜੋ ਸੱਚਾ ਵਲੀ ਹੁੰਦਾ ਨਾ, ਉਹ ਬਦਲੇ ਵਿੱਚ ਬੁਰਾ ਨਹੀਂ ਕਰਦਾ। ਉਹ ਹਰ ਹਾਲ ਵਿੱਚ ਸਬਰ ਕਰਦਾ ਏ ਤੇ ਹਰ ਕਿਸੇ ਲਈ ਦੁਆ ਕਰਦਾ ਏ। ਇਸ ਦੇ ਬਾਅਦ ਉਹ ਮੁਰੀਦ ਹੋਰ ਵੀ ਉੱਚੇ ਮਕਾਮ ਤੇ ਪਹੁੰਚ ਗਿਆ। ਲੋਕ ਉਸ ਨੂੰ ਇੱਕ ਸੱਚੇ ਸੰਤ ਤੇ ਇੱਕ ਸੱਚੇ ਵਲੀ ਦੇ ਰੂਪ ਵਿੱਚ ਜਾਣਨ ਲੱਗ ਪਏ। ਪਰ ਉਸਨੇ ਹਮੇਸ਼ਾ ਖੁਦ ਨੂੰ ਇੱਕ ਗਰੀਬ ਇਨਸਾਨ ਹੀ ਮੰਨਿਆ ਤੇ ਆਪਣੀ ਪੂਰੀ ਜ਼ਿੰਦਗੀ ਇਨਸਾਨਾਂ ਦੀ ਖਿਦਮਤ ਵਿੱਚ ਲਾ ਦਿੱਤੀ।
ਹੁਣ ਉਹ ਮੁਰੀਦ, ਜੋ ਕਦੇ ਪੀਰ ਬਾਬਾ ਦਾ ਇੱਕ ਸਿੱਧਾ ਸਾਦਾ ਸ਼ਾਗਿਰਦ ਸੀ, ਲੋਕਾਂ ਦੇ ਦਿਲਾਂ ਵਿੱਚ ਵਸ ਚੁੱਕਾ ਸੀ। ਉਸ ਦੀ ਨੇਕ ਦਿਲੀ, ਸਬਰ ਤੇ ਖਿਦਮਤ ਨੇ ਉਸ ਨੂੰ ਉਹ ਮੁਕਾਮ ਦਿਲਵਾਇਆ ਜੋ ਕਿਸੇ ਵੀ ਇਨਸਾਨ ਲਈ ਸਭ ਤੋਂ ਉੱਚਾ ਹੁੰਦਾ। ਪਰ ਅੱਲਾਹ ਆਪਣੇ ਵਲੀ ਨੂੰ ਅਜਮਾਉਣ ਤੋਂ ਪਹਿਲਾਂ ਉਸ ਨੂੰ ਲੋਕਾਂ ਲਈ ਨਿਸ਼ਾਨੀ ਵੀ ਬਣਾ ਦਿੰਦਾ ਹੈ। ਇੱਕ ਸਾਲ ਪਿੰਡ ਵਿੱਚ ਭਿਆਨਕ ਸੋਕਾ ਪੈ ਗਿਆ। ਨਾ ਕੋਈ ਫਸਲ ਉੱਗ ਰਹੀ ਸੀ, ਨਾ ਹੀ ਖੂਹਾਂ ਵਿੱਚ ਪਾਣੀ ਬਚਿਆ ਸੀ। ਲੋਕ ਪਰੇਸ਼ਾਨ ਹੋ ਕੇ ਪੀਰ ਬਾਬਾ ਕੋਲ ਪਹੁੰਚੇ ਤੇ ਆਖਣ ਲੱਗੇ, ਬਾਬਾ ਜੀ, ਅੱਲਾਹ ਤੋਂ ਦੁਆ ਕਰੋ ਕਿ ਬਾਰਿਸ਼ ਹੋ ਜਾਵੇ, ਵਰਨਾ ਅਸੀਂ ਸਾਰੇ ਮਰ ਜਾਵਾਂਗੇ। ਪੀਰ ਬਾਬਾ ਨੇ ਕਿਹਾ, ਹੁਣ ਮੇਰੀ ਨਹੀਂ, ਸਗੋਂ ਉਸ ਮੁਰੀਦ ਦੀ ਦੁਆ ਕਬੂਲ ਹੋਵੇਗੀ ਜਿਸ ਨੇ ਅੱਲਾਹ ਦੀ ਰਾਹ ਵਿੱਚ ਆਪਣੇ ਆਪ ਨੂੰ ਮਿਟਾ ਦਿੱਤਾ ਹੈ। ਲੋਕ ਮੁਰੀਦ ਕੋਲ ਗਏ ਤੇ ਉਸ ਤੋਂ ਦੁਆ ਦੀ ਗੁਜ਼ਾਰਿਸ਼ ਕੀਤੀ। ਮੁਰੀਦ ਨੇ ਹੱਥ ਚੁੱਕੇ ਤੇ ਆਖਿਆ, ਹੇ ਮੇਰੇ ਮਾਲਕ, ਇਹ ਲੋਕ ਤੇਰੇ ਬੰਦੇ ਹਨ, ਇਹਨਾਂ ਦੀ ਤਕਲੀਫ ਨੂੰ ਦੇਖ, ਸਾਨੂੰ ਆਪਣੀ ਰਹਿਮਤ ਨਾਲ ਨਿਵਾਜ਼ ਦੇ। ਕੁਝ ਹੀ ਪਲਾਂ ਵਿੱਚ ਅਸਮਾਨ ਵਿੱਚ ਘਣੇ ਕਾਲੇ ਬੱਦਲ ਆ ਗਏ, ਜ਼ਬਰਦਸਤ ਬਾਰਿਸ਼ ਹੋਣ ਲੱਗ ਪਈ। ਪਿੰਡ ਦੇ ਲੋਕ ਖੁਸ਼ੀ ਨਾਲ ਝੂਮ ਉੱਠੇ ਤੇ ਉਹਨਾਂ ਕਿਹਾ, ਇਹ ਸ਼ਖਸ ਤਾਂ ਸੱਚਾ ਵਲੀ ਏ। ਮੁਰੀਦ ਨੇ ਮੁਸਕਰਾ ਕੇ ਕਿਹਾ, ਨਹੀਂ, ਮੈਂ ਕੁਝ ਨਹੀਂ ਹਾਂ, ਇਹ ਸਭ ਸਿਰਫ ਅੱਲਾ ਦਾ ਕਰਮ ਹੈ। ਉਸੇ ਪਿੰਡ ਵਿੱਚ ਇੱਕ ਔਰਤ ਸੀ ਜਿਸ ਦਾ ਇਕੱਲਾ ਪੁੱਤਰ ਬਹੁਤ ਬਿਮਾਰ ਸੀ। ਉਸਨੇ ਕਈ ਹਕੀਮਾਂ ਤੇ ਵੈਦਾਂ ਕੋਲੋਂ ਇਲਾਜ ਕਰਵਾਇਆ, ਪਰ ਕੋਈ ਫਾਇਦਾ ਨਹੀਂ ਹੋਇਆ। ਆਖਰਕਾਰ ਉਹ ਰੋਂਦੀ ਹੋਈ ਮੁਰੀਦ ਕੋਲ ਆਈ ਤੇ ਆਖਣ ਲੱਗੀ, ਜੇ ਮੇਰਾ ਪੁੱਤ ਬਚ ਗਿਆ ਤਾਂ ਮੈਂ ਸਾਰੀ ਜ਼ਿੰਦਗੀ ਗਰੀਬਾਂ ਦੀ ਸੇਵਾ ਕਰਾਂਗੀ। ਮੁਰੀਦ ਨੇ ਬੱਚੇ ਨੂੰ ਦੇਖਿਆ ਤੇ ਉਸ ਦੇ ਮੱਥੇ ਤੇ ਹੱਥ ਰੱਖਿਆ ਤੇ ਸਿਰਫ ਇੱਕ ਵਾਕ ਕਿਹਾ, ਜਿਸ ਨੂੰ ਅੱਲਾ ਬਚਾਉਣਾ ਚਾਹੇ ਉਸ ਨੂੰ ਕੋਈ ਨਹੀਂ ਮਾਰ ਸਕਦਾ। ਕੁਝ ਹੀ ਦੇਰ ਵਿੱਚ ਬੱਚੇ ਨੇ ਅੱਖਾਂ ਖੋਲ੍ਹੀਆਂ, ਉਸ ਦਾ ਚਿਹਰਾ ਖਿਲ ਉੱਠਿਆ ਤੇ ਉਹ ਖੇਡਣ ਲੱਗ ਪਿਆ। ਮਾਂ ਖੁਸ਼ੀ ਨਾਲ ਝੂਮ ਉੱਠੀ ਤੇ ਆਖਣ ਲੱਗੀ, ਐਸ ਅੱਲਾ ਦੇ ਨੇਕ ਬੰਦੇ ਨੇ ਮੇਰੇ ਬੱਚੇ ਨੂੰ ਨਵੀਂ ਜ਼ਿੰਦਗੀ ਦਿੱਤੀ। ਪਰ ਮੁਰੀਦ ਨੇ ਫਿਰ ਵੀ ਵਾਹ ਵਾਹ ਨਹੀਂ ਕਰਵਾਈ, ਨਾ ਉਹਨੇ ਕਿਸੇ ਦੀ ਵਾਹ ਵਾਹ ਲਈ। ਉਹ ਕਹਿਣ ਲੱਗਾ, ਨਹੀਂ, ਮੈਂ ਕੁਝ ਨਹੀਂ ਕੀਤਾ, ਇਹ ਸਭ ਕੁਝ ਅੱਲਾ ਦੀ ਰਹਿਮਤ ਹੈ। ਵਕਤ ਲੰਘਦਾ ਗਿਆ ਤੇ ਮੁਰੀਦ ਹੁਣ ਬੁੱਢਾ ਹੋ ਗਿਆ। ਹੁਣ ਉਹ ਪਹਿਲਾਂ ਵਾਂਗ ਤਾਕਤਵਰ ਨਹੀਂ ਸੀ, ਪਰ ਉਸ ਦੀ ਇਬਾਦਤ ਤੇ ਸੇਵਾ ਦਾ ਜਜ਼ਬਾ ਉਹੋ ਜਿਹਾ ਹੀ ਰਿਹਾ। ਇੱਕ ਦਿਨ ਉਸਨੇ ਆਪਣੇ ਸ਼ਾਗਿਰਦਾਂ ਨੂੰ ਬੁਲਾਇਆ ਤੇ ਆਖਿਆ, ਹੁਣ ਮੇਰਾ ਸਫ਼ਰ ਪੂਰਾ ਹੋ ਚੁੱਕਾ ਵਾ, ਮੈਂ ਜਲਦ ਹੀ ਆਪਣੇ ਅਸਲ ਮਾਲਕ ਨਾਲ ਮਿਲਣ ਜਾ ਰਿਹਾ ਹਾਂ। ਪਰ ਯਾਦ ਰੱਖਣਾ, ਜੇ ਤੁਸੀਂ ਸੱਚਮੁੱਚ ਅੱਲਾ ਦੇ ਨੇੜੇ ਜਾਣਾ ਚਾਹੁੰਦੇ ਹੋ ਤਾਂ ਸਿਰਫ ਇਬਾਦਤ ਨਹੀਂ ਕਰਨੀ। ਵਾਸਤਵਿਕ ਤੇ ਸੱਚੀ ਇਬਾਦਤ ਤਾਂ ਉਹ ਹੈ ਜਦੋਂ ਤੂੰ ਉਸ ਦੇ ਬੰਦੇ ਦੀ ਸੇਵਾ ਕਰਦਾ ਹੈ। ਕੁਝ ਹੀ ਦਿਨਾਂ ਵਿੱਚ ਉਹ ਅੱਲਾ ਨੂੰ ਪਿਆਰਾ ਹੋ ਗਿਆ ਤੇ ਉਸ ਦੀ ਮੌਤ ਦੇ ਬਾਅਦ ਵੀ ਕਰਾਮਾਤ ਹੋਈ। ਜਦੋਂ ਉਸ ਨੂੰ ਦਫਨਾਇਆ ਗਿਆ ਉਸ ਦੀ ਕਬਰ ਤੋਂ ਇੱਕ ਅਜੀਬ ਖੁਸ਼ਬੂ ਆਉਣ ਲੱਗੀ। ਲੋਕਾਂ ਨੇ ਦੇਖਿਆ ਕਿ ਕਬਰ ਦੇ ਕੋਲ ਇੱਕ ਹਰਾ ਭਰਾ ਬੂਟਾ ਉੱਗ ਪਿਆ ਏ, ਜਦ ਕਿ ਉੱਥੇ ਪਹਿਲਾਂ ਕਦੇ ਕੁਝ ਨਹੀਂ ਸੀ ਉੱਗਦਾ। ਪਿੰਡ ਦੇ ਲੋਕਾਂ ਨੇ ਕਿਹਾ, ਇਹੀ ਤਾਂ ਸੱਚੀ ਵਲੀ ਦੀ ਨਿਸ਼ਾਨੀ ਏ। ਹੌਲੀ-ਹੌਲੀ ਉਸ ਦੀ ਕਬਰ ਇੱਕ ਦਰਗਾਹ ਬਣ ਗਈ, ਪਰ ਉਸਨੇ ਜੋ ਸਭ ਤੋਂ ਵੱਡਾ ਸਬਕ ਦਿੱਤਾ, ਉਹ ਇਹ ਸੀ ਕਿ ਇਨਸਾਨ ਦੀ ਸਭ ਤੋਂ ਵੱਡੀ ਪਹਿਚਾਨ ਉਸ ਦੀ ਇਬਾਦਤ ਨਾਲ ਨਹੀਂ, ਸਗੋਂ ਉਸ ਦੀ ਨੇਕ ਦਿਲੀ ਤੇ ਹੋਰਾਂ ਦੀ ਸੇਵਾ ਨਾਲ ਹੁੰਦੀ ਹੈ। ਮੁਰੀਦ ਦੀ ਵਫਾਤ ਤੋਂ ਬਾਅਦ ਵੀ ਉਸਦੇ ਨੇਕ ਅਮਲਾਂ ਦੀ ਰੋਸ਼ਨੀ ਨਹੀਂ ਖੁੰਝੀ। ਪਿੰਡ ਦੇ ਲੋਕ ਉਸ ਦੀ ਤੇ ਉਸ ਦੀ ਦਰਗਾਹ ਤੇ ਜਾਂਦੇ, ਉੱਥੇ ਦੁਆ ਕਰਦੇ ਤੇ ਉਸ ਦੀਆਂ ਦੱਸੀਆਂ ਸਿੱਖਿਆਵਾਂ ਤੇ ਅਮਲ ਕਰਨ ਦੀ ਕੋਸ਼ਿਸ਼ ਕਰਦੇ। ਪਰ ਵਕਤ ਦੇ ਨਾਲ ਕੁਝ ਲੋਕ ਉਸ ਦੀ ਤਾਲੀਮ ਨੂੰ ਭੁੱਲਣ ਲੱਗ ਪਏ ਤੇ ਸਿਰਫ ਉਸ ਦੀ ਦਰਗਾਹ ਤੇ ਹਾਜ਼ਰੀ ਲਗਾਉਣ ਨੂੰ ਹੀ ਇਬਾਦਤ ਸਮਝਣ ਲੱਗ ਪਏ। ਪੀਰ ਬਾਬਾ ਹਾਲੇ ਵੀ ਜਿੰਦਾ ਸਨ। ਉਹਨਾਂ ਨੇ ਵੇਖਿਆ ਲੋਕ ਵਲੀ ਦੀ ਅਸਲ ਰਾਹ ਤੋਂ ਭਟਕ ਰਹੇ ਹਨ। ਉਹ ਦਰਗਾਹ ਤੇ ਜਾ ਕੇ ਮੰਨਤਾਂ ਮੰਗਦੇ, ਪਰ ਆਪਣੇ ਦਿਲਾਂ ਤੋਂ ਨੇਕੀ ਤੇ ਸੇਵਾ ਨੂੰ ਦੂਰ ਕਰ ਲੈਂਦੇ। ਤੇ ਇੱਕ ਦਿਨ ਪੀਰ ਬਾਬਾ ਨੇ ਸਭ ਨੂੰ ਇਕੱਠੇ ਕੀਤਾ ਤੇ ਆਖਿਆ ਕਿ ਉਹ ਵਲੀ ਇਹੀ ਚਾਹੁੰਦਾ ਸੀ ਕਿ ਤੁਸੀਂ ਸਿਰਫ ਉਸ ਦੀ ਕਬਰ ਤੇ ਫੁੱਲ ਚੜਾਓ, ਜਾਂ ਉਹ ਇਹ ਚਾਹੁੰਦਾ ਸੀ ਕਿ ਤੁਸੀਂ ਉਸ ਦੀ ਤਾਲੀਮ ਤੇ ਅਮਲ ਕਰੋ? ਲੋਕ ਚੁੱਪ ਹੋ ਗਏ। ਪੀਰ ਬਾਬਾ ਨੇ ਫਿਰ ਕਿਹਾ, ਯਾਦ ਰੱਖੋ, ਕਿਸੇ ਵੀ ਵਲੀ ਦੀ ਅਸਲ ਯਾਦਗਾਰੀ ਉਸ ਦੀ ਦਰਗਾਹ ਨਹੀਂ ਹੁੰਦੀ, ਸਗੋਂ ਉਹ ਨੇਕ ਬਾਤਾਂ ਤੇ ਚੰਗੇ ਅਮਲ ਹੁੰਦੇ ਹਨ ਜੋ ਉਹ ਤੁਹਾਨੂੰ ਸਿਖਾ ਗਿਆ ਹੈ। ਜੇ ਤੁਸੀਂ ਸੱਚਮੁੱਚ ਉਸ ਦਾ ਆਦਰ ਕਰਨਾ ਚਾਹੁੰਦੇ ਹੋ ਤਾਂ ਗਰੀਬਾਂ ਦੀ ਮਦਦ ਕਰੋ, ਸੱਚ ਬੋਲੋ ਤੇ ਅੱਲਾ ਤੇ ਭਰੋਸਾ ਰੱਖੋ। ਇਹ ਸੁਣ ਕੇ ਬਹੁਤ ਸਾਰਿਆਂ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹਨਾਂ ਨੇ ਦਰਗਾਹ ਤੇ ਜਾਣ ਦੇ ਨਾਲ-ਨਾਲ ਲੋਕਾਂ ਦੀ ਸੇਵਾ ਕਰਨ ਦੀ ਵੀ ਸਹੁੰ ਖਾਧੀ। ਨਵੀਂ ਪੀੜ੍ਹੀ ਵਿੱਚ ਰੋਸ਼ਨੀ ਦੀ ਲੋ ਲੱਗੀ। ਹੁਣ ਪਿੰਡ ਵਿੱਚ ਮੁਰੀਦ ਦੇ ਕਈ ਸ਼ਾਗਿਰਦ ਸਨ। ਉਸ ਦੀ ਤਾਲੀਮ ਨੂੰ ਅੱਗੇ ਵਧਾਉਣ ਲੱਗ ਪਏ। ਉਹ ਗਰੀਬਾਂ ਲਈ ਲੰਗਰ ਚਲਾਉਂਦੇ, ਬਿਮਾਰਾਂ ਦੀ ਸੇਵਾ ਕਰਦੇ ਤੇ ਅੱਲਾ ਦੀ ਇਬਾਦਤ ਦੇ ਨਾਲ-ਨਾਲ ਇਨਸਾਨੀਅਤ ਦੀ ਸੇਵਾ ਨੂੰ ਸਭ ਤੋਂ ਵੱਡਾ ਫਰਜ਼ ਸਮਝਣ ਲੱਗ ਪਏ। ਹੌਲੀ-ਹੌਲੀ ਇਹ ਨੇਕ ਕੰਮ ਆਸ-ਪਾਸ ਦੇ ਪਿੰਡਾਂ ਵਿੱਚ ਵੀ ਫੈਲ ਗਿਆ। ਹੁਣ ਲੋਕ ਸਿਰਫ ਦਰਗਾਹ ਤੇ ਨਹੀਂ ਆਉਂਦੇ, ਸਗੋਂ ਪਿੰਡ ਵਿੱਚ ਰਹਿ ਕੇ ਗਰੀਬਾਂ ਤੇ ਲੋੜਵੰਦਾਂ ਦੀ ਮਦਦ ਵੀ ਕਰਦੇ। ਉਸ ਵਲੀ ਦੀ ਸਭ ਤੋਂ ਵੱਡੀ ਕਰਾਮਾਤ ਇਹ ਸੀ ਕਿ ਉਸ ਦੀ ਦਿੱਤੀ ਹੋਈ ਤਾਲੀਮ ਕਦੇ ਖਤਮ ਨਹੀਂ ਹੋਈ। ਸਦੀਆਂ ਲੰਘ ਗਈਆਂ, ਪਰ ਹਰ ਦੌਰ ਵਿੱਚ ਕੋਈ ਨਾ ਕੋਈ ਐਸਾ ਇਨਸਾਨ ਪੈਦਾ ਹੁੰਦਾ ਰਿਹਾ ਜੋ ਉਸ ਦੇ ਰਾਹ ਤੇ ਚੱਲ ਕੇ ਇਨਸਾਨੀਅਤ ਦੀ ਸੇਵਾ ਕਰਦਾ ਰਿਹਾ। ਇਹ ਸਿਲਸਿਲਾ ਅੱਜ ਤੱਕ ਜਾਰੀ ਹੈ। ਵਲੀ ਦੇ ਅਮਲ ਤੇ ਉਸ ਦੀ ਤਾਲੀਮ ਤੋਂ ਜੋ ਨੇਕੀਆਂ ਦੀ ਲੜੀ ਚੱਲੀ ਸੀ, ਉਸ ਕਰਕੇ ਹੁਣ ਪਿੰਡ ਵਿੱਚ ਹਰ ਕੋਈ ਗਰੀਬਾਂ ਦੀ ਮਦਦ ਕਰਨ, ਬਿਮਾਰਾਂ ਦੀ ਦੇਖਭਾਲ ਕਰਨ ਤੇ ਸੱਚਾਈ ਦੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰਦਾ ਹੈ। ਜਿਵੇਂ ਜਿਵੇਂ ਵਕਤ ਲੰਘਦਾ ਗਿਆ, ਤਿਵੇਂ ਤਿਵੇਂ ਕੁਝ ਲੋਕ ਫਿਰ ਤੋਂ ਲਾਲਚ, ਹੰਕਾਰ ਤੇ ਦੁਨੀਆ ਦੀ ਮੁਹੱਬਤ ਵਿੱਚ ਫਸਣ ਲੱਗ ਪਏ। ਪਿੰਡ ਵਿੱਚ ਫੁੱਟ ਪੈਣ ਲੱਗ ਪਈ। ਪਿੰਡ ਦੇ ਲੋਕ ਆਪਸ ਵਿੱਚ ਝਗੜਨ ਲੱਗ ਪਏ। ਕਿਸੇ ਨੇ ਕਿਹਾ, ਅਸੀਂ ਹਾਂ ਅਸਲ ਮੁਰੀਦ, ਸਾਡੀ ਗੱਲ ਹੀ ਠੀਕ ਹੈ। ਦੂਜਿਆਂ ਨੇ ਕਿਹਾ, ਨਹੀਂ, ਅਸੀਂ ਸੱਚੇ ਵਲੀ ਦੇ ਰਸਤੇ ਤੇ ਹਾਂ, ਤੁਸੀਂ ਗਲਤ ਹੋ। ਇਹ ਫੁੱਟ ਦੇਖ ਕੇ ਪੀਰ ਬਾਬਾ ਬਹੁਤ ਦੁਖੀ ਹੋਏ। ਉਹਨਾਂ ਨੇ ਪਿੰਡ ਦੇ ਲੋਕਾਂ ਨੂੰ ਬੁਲਾਇਆ ਤੇ ਆਖਿਆ, ਤੁਸੀਂ ਇਹੀ ਸਿੱਖਿਆ ਸੀ ਕਿ ਸਾਡੇ ਮੁਰੀਦ ਨੇ ਤੁਹਾਨੂੰ ਇਹ ਸਿਖਾਇਆ ਸੀ ਕਿ ਤੁਸੀਂ ਆਪਸ ਵਿੱਚ ਝਗੜੋ, ਖੁਦ ਨੂੰ ਦੂਜਿਆਂ ਤੋਂ ਵਧੀਆ ਸਮਝੋ? ਲੋਕਾਂ ਨੂੰ ਸ਼ਰਮ ਆਈ। ਪੀਰ ਬਾਬਾ ਨੇ ਕਿਹਾ, ਯਾਦ ਰੱਖੋ, ਅਸਲ ਇਬਾਦਤ ਸਿਰਫ ਨਮਾਜ਼, ਰੋਜ਼ਾ ਜਾਂ ਦਰਗਾਹ ਤੇ ਜਾਣ ਵਿੱਚ ਨਹੀਂ, ਸਗੋਂ ਇੱਕ ਦੂਜੇ ਨਾਲ ਮੁਹੱਬਤ ਤੇ ਇਨਸਾਨੀਅਤ ਨਾਲ ਪੇਸ਼ ਆਉਣ ਵਿੱਚ। ਜੇ ਤੁਸੀਂ ਸੱਚਮੁੱਚ ਵਲੀ ਦੇ ਚਾਹੁਣ ਵਾਲੇ ਹੋ ਤਾਂ ਇੱਕ ਦੂਜੇ ਨਾਲ ਨਫ਼ਰਤ ਨਾ ਕਰੋ, ਸਗੋਂ ਮੁਹੱਬਤ ਤੇ ਪਿਆਰ ਦਾ ਪੈਗਾਮ ਫੈਲਾਓ। ਲੋਕਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਹਨਾਂ ਨੇ ਫਿਰ ਤੋਂ ਏਕਤਾ, ਭਾਈਚਾਰੇ ਦਾ ਪੈਗਾਮ ਫੈਲਾਉਣ ਦੀ ਸਹੁੰ ਖਾਧੀ। ਪੀਰ ਬਾਬਾ ਹੁਣ ਬੁੱਢੇ ਹੋ ਚੁੱਕੇ ਸਨ। ਇੱਕ ਦਿਨ ਉਹਨਾਂ ਨੇ ਆਪਣੇ ਸ਼ਾਗਿਰਦਾਂ ਨੂੰ ਬੁਲਾਇਆ ਤੇ ਆਖਿਆ, ਮੇਰਾ ਵੀ ਸਮਾਂ ਨੇੜੇ ਆ ਗਿਆ ਏ, ਪਰ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੀ ਆਖਰੀ ਨਸੀਹਤ ਦੇਣਾ ਚਾਹੁੰਦਾ। ਲੋਕ ਧਿਆਨ ਨਾਲ ਉਹਨਾਂ ਦੀ ਗੱਲ ਸੁਣਨ ਲੱਗੇ। ਉਹਨਾਂ ਨੇ ਕਿਹਾ, ਜੇ ਤੁਸੀਂ ਸੱਚਮੁੱਚ ਅੱਲਾ ਦੇ ਕਰੀਬ ਜਾਣਾ ਚਾਹੁੰਦੇ ਹੋ ਤਾਂ ਇਹ ਯਾਦ ਰੱਖੋ ਕਿ ਇਸ ਦੁਨੀਆ ਵਿੱਚ ਕੁਝ ਵੀ ਤੁਹਾਡਾ ਨਹੀਂ, ਤੇ ਨਾ ਹੀ ਦੌਲਤ, ਨਾ ਹੀ ਇੱਜ਼ਤ, ਨਾ ਹੀ ਤੁਹਾਡਾ ਮਕਾਨ, ਨਾ ਹੀ ਤੁਹਾਡਾ ਨਾਮ। ਜੋ ਕੁਝ ਵੀ ਏ ਉਹ ਸਿਰਫ ਅੱਲਾ ਦਾ ਹੈ, ਉਸ ਰੱਬ ਦਾ ਏ। ਇਹ ਗੱਲ ਸੁਣ ਕੇ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਅੱਗੇ ਕਿਹਾ, ਇਸ ਲਈ ਹਮੇਸ਼ਾ ਨੇਕ ਬਣੋ, ਸਬਰ ਕਰੋ ਤੇ ਅੱਲਾ ਦੇ ਬੰਦਿਆਂ ਦੀ ਮਦਦ ਕਰੋ, ਇਹੀ ਅਸਲ ਇਬਾਦਤ ਏ। ਇਹ ਕਹਿ ਕੇ ਉਹਨਾਂ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਥੋੜ੍ਹੀ ਦੇਰ ਵਿੱਚ ਹੀ ਉਹਨਾਂ ਦਾ ਇੰਤਕਾਲ ਹੋ ਗਿਆ। ਪੀਰ ਬਾਬਾ ਤੇ ਉਹਨਾਂ ਦੇ ਮੁਰੀਦ ਦੀ ਤਾਲੀਮ ਕਦੇ ਵੀ ਖਤਮ ਨਹੀਂ ਹੋਈ। ਉਹਨਾਂ ਦੀਆਂ ਦਰਗਾਹਾਂ ਤੋਂ ਵੱਧ ਉਹਨਾਂ ਦੀਆਂ ਨੇਕੀਆਂ ਲੋਕਾਂ ਦੇ ਦਿਲਾਂ ਵਿੱਚ ਵਸ ਗਈਆਂ। ਜੋ ਵੀ ਉਹਨਾਂ ਦੀਆਂ ਕਹਾਣੀਆਂ ਸੁਣਦਾ, ਉਹ ਨੇਕ ਬਣਨ ਦੀ ਕੋਸ਼ਿਸ਼ ਕਰਦਾ। ਜੋ ਵੀ ਉਹਨਾਂ ਦੀਆਂ ਸਿੱਖਿਆਵਾਂ ਨੂੰ ਅਪਣਾਉਂਦਾ, ਉਸ ਦੀ ਜ਼ਿੰਦਗੀ ਵਿੱਚ ਸਕੂਨ ਆ ਜਾਂਦਾ। ਅੱਲਾ ਨੇ ਉਹਨਾਂ ਦੇ ਨਾਮ ਨੂੰ ਮਿਟਣ ਨਹੀਂ ਦਿੱਤਾ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਖੁਦਾ ਲਈ ਤੇ ਇਨਸਾਨੀਅਤ ਲਈ ਸਮਰਪਿਤ ਕੀਤੀ ਸੀ। ਵਕਤ ਲੰਘਦਾ ਗਿਆ, ਪਰ ਪੀਰ ਬਾਬਾ ਤੇ ਉਹਨਾਂ ਦੇ ਮੁਰੀਦ ਦੀ ਤਾਲੀਮ ਕਦੇ ਵੀ ਖਤਮ ਨਹੀਂ ਹੋਈ। ਉਹਨਾਂ ਦੀਆਂ ਨੇਕੀਆਂ ਦਾ ਅਸਰ ਸਦੀਆਂ ਤੱਕ ਰਿਹਾ। ਜੋ ਵੀ ਉਹਨਾਂ ਦੇ ਰਸਤੇ ਤੇ ਤੁਰਦਾ, ਉਸ ਦੀ ਜ਼ਿੰਦਗੀ ਬਦਲ ਜਾਂਦੀ। ਇੱਕ ਦਿਨ ਬਹੁਤ ਸਾਲਾਂ ਬਾਅਦ ਇੱਕ ਗਰੀਬ ਫਕੀਰ ਉਸ ਪਿੰਡ ਵਿੱਚ ਆਇਆ। ਉਸ ਕੋਲ ਕੁਝ ਵੀ ਨਹੀਂ ਸੀ, ਨਾ ਰੋਟੀ, ਨਾ ਪਹਿਨਣ ਵਾਸਤੇ ਚੰਗੇ ਕੱਪੜੇ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਸਕੂਨ ਸੀ। ਉਸਨੇ ਦਰਗਾਹ ਦੇ ਬਾਹਰ ਖੜ੍ਹੇ ਹੋ ਕੇ ਦੁਆ ਮੰਗੀ, ਐ ਅੱਲਾ, ਮੈਨੂੰ ਕੁਝ ਨਹੀਂ ਚਾਹੀਦਾ, ਨਾ ਦੌਲਤ, ਨਾ ਇੱਜ਼ਤ, ਸਿਰਫ ਤੇਰਾ ਦੀਦਾਰ ਚਾਹੀਦਾ ਹੈ। ਉੱਥੇ ਖੜ੍ਹੇ ਲੋਕਾਂ ਨੂੰ ਉਸ ਫਕੀਰ ਦੀ ਹਾਲਤ ਵੇਖ ਕੇ ਤਰਸ ਆਇਆ। ਉਹਨਾਂ ਨੇ ਉਸ ਨੂੰ ਖਾਣਾ ਤੇ ਪੈਸੇ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਮਨਾ ਕਰ ਦਿੱਤਾ। ਲੋਕਾਂ ਨੇ ਪੁੱਛਿਆ, ਭਰਾ, ਤੂੰ ਸਾਡੇ ਕੋਲੋਂ ਕੁਝ ਲਿਆ ਕਿਉਂ ਨਹੀਂ? ਫਿਰ ਤੂੰ ਇੱਥੇ ਆਇਆ ਕਿਉਂ ਹੈ? ਉਹ ਫਕੀਰ ਮੁਸਕਰਾਇਆ ਤੇ ਬੋਲਿਆ, ਮੈਂ ਇੱਥੇ ਕਿਸੇ ਤੋਂ ਕੁਝ ਲੈਣ ਨਹੀਂ ਆਇਆ, ਸਗੋਂ ਦੇਣ ਆਇਆ। ਲੋਕ ਹੈਰਾਨ ਹੋ ਕੇ ਪੁੱਛਣ ਲੱਗੇ ਵੀ ਤੇਰੇ ਕੋਲ ਹੈ ਕੀ ਆ ਜੋ ਤੂੰ ਸਾਨੂੰ ਦੇਵੇਂਗਾ? ਫਕੀਰ ਨੇ ਜਵਾਬ ਦਿੱਤਾ, ਮੇਰੇ ਕੋਲ ਉਹ ਚੀਜ਼ ਆ ਜੋ ਸਭ ਤੋਂ ਕੀਮਤੀ ਹੈ, ਇੱਕ ਹਕੀਕਤ ਹੈ ਜੋ ਮੈਂ ਆਪਣੇ ਉਸਤਾਦ ਕੋਲੋਂ ਸਿੱਖੀ ਹੈ। ਲੋਕ ਉਤਸੁਕ ਹੋ ਗਏ, ਕਿਹੜੀ ਹਕੀਕਤ? ਫਕੀਰ ਨੇ ਕਿਹਾ, ਦੁਨੀਆ ਵਿੱਚ ਹਰ ਚੀਜ਼ ਖਤਮ ਹੋ ਜਾਂਦੀ, ਦੌਲਤ, ਇੱਜ਼ਤ, ਮਕਾਨ, ਸ਼ੋਹਰਤ, ਇੱਥੋਂ ਤੱਕ ਕਿ ਇਨਸਾਨ ਖੁਦ ਵੀ, ਪਰ ਜੋ ਚੀਜ਼ ਕਦੇ ਖਤਮ ਨਹੀਂ ਹੁੰਦੀ ਉਹ ਹੈ ਨੇਕੀਆਂ, ਅੱਲਾ ਦੇ ਬੰਦਿਆਂ ਨਾਲ ਮੁਹੱਬਤ, ਉਹਨਾਂ ਦੀ ਮਦਦ, ਇਹੀ ਅਸਲ ਇਬਾਦਤ ਹੈ। ਲੋਕਾਂ ਨੂੰ ਅਹਿਸਾਸ ਹੋਇਆ ਕਿ ਇਹ ਕੋਈ ਆਮ ਫਕੀਰ ਨਹੀਂ ਸੀ, ਇਹ ਤਾਂ ਉਸੇ ਮੁਰੀਦ ਦੀ ਤਾਲੀਮ ਦਾ ਇੱਕ ਨਵਾਂ ਰਹਿਨੁਮਾ ਸੀ ਜੋ ਦੁਨੀਆ ਤੋਂ ਫਿਰ ਤੋਂ ਉਹ ਪੈਗਾਮ ਦੇਣ ਆਇਆ ਸੀ। ਫਿਰ ਉਹ ਫਕੀਰ ਹੌਲੀ-ਹੌਲੀ ਦਰਗਾਹ ਵੱਲ ਤੁਰ ਪਏ। ਉਸਨੇ ਅੱਲਾ ਦਾ ਨਾਮ ਲਿਆ ਤੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਲੋਕਾਂ ਨੇ ਵੇਖਿਆ ਕਿ ਉਸ ਦੇ ਚਿਹਰੇ ਤੇ ਨੂਰਾਨੀ ਮੁਸਕਾਨ ਸੀ ਤੇ ਉਸ ਦੇ ਆਖਰੀ ਲਫ਼ਜ਼ ਸਨ, ਜਦੋਂ ਇਨਸਾਨ ਆਪਣੇ ਆਪ ਨੂੰ ਮਿਟਾ ਦਿੰਦਾ ਏ, ਉਹ ਸਦਾ ਲਈ ਜਿੰਦਾ ਰਹਿੰਦਾ ਏ। ਇਹੀ ਅੱਲਾ ਦਾ ਸਭ ਤੋਂ ਵੱਡਾ ਇਨਾਮ ਏ। ਉਸ ਦਿਨ ਲੋਕਾਂ ਨੂੰ ਸਮਝ ਆ ਗਿਆ ਕਿ ਅਸਲ ਕਰਾਮਾਤ ਕਿਸੇ ਚਮਤਕਾਰ ਵਿੱਚ ਨਹੀਂ, ਸਗੋਂ ਨੇਕੀਆਂ ਦੇ ਲਗਾਤਾਰ ਸਿਲਸਿਲੇ ਵਿੱਚ ਹੁੰਦੀ ਹੈ। ਜੋ ਲੋਕ ਪੀਰ ਬਾਬਾ ਤੇ ਉਹਨਾਂ ਦੇ ਮੁਰੀਦ ਦੀ ਤਾਲੀਮ ਨੂੰ ਅਪਣਾਉਂਦੇ ਰਹੇ, ਉਹਨਾਂ ਦੀ ਜ਼ਿੰਦਗੀ ਬਦਲ ਗਈ। ਪਿੰਡ ਫਿਰ ਤੋਂ ਮੁਹੱਬਤ, ਭਾਈਚਾਰੇ ਤੇ ਨੇਕੀਆਂ ਦਾ ਗੜ੍ਹ ਬਣ ਗਿਆ। ਤੇ ਇਸ ਤਰ੍ਹਾਂ ਇੱਕ ਵਲੀ ਨੇ ਦਿੱਤੀ ਗਈ ਤਾਲੀਮ ਕਦੇ ਖਤਮ ਨਾ ਹੋਈ। ਉਹ ਹਰ ਦੌਰ ਵਿੱਚ ਕਿਸੇ ਨਾ ਕਿਸੇ ਇਨਸਾਨ ਦੇ ਦਿਲ ਵਿੱਚ ਜਿੰਦਾ ਰਹੀ। ਦੋਸਤੋ, ਇਸ ਕਹਾਣੀ ਦੀ ਅੰਤਮ ਸਿੱਖਿਆ ਇਹ ਵੇ ਕਿ ਅਸਲ ਕਰਾਮਾਤ ਇਹ ਹੈ, ਨੇਕੀਆਂ ਕਦੇ ਖਤਮ ਨਾ ਹੋਣ, ਸਗੋਂ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਰਹਿਣ। ਅੱਲਾ ਦੇ ਸਭ ਤੋਂ ਨੇੜੇ ਉਹੀ ਆ ਜੋ ਉਸ ਦੇ ਬੰਦਿਆਂ ਦੀ ਸੇਵਾ ਕਰਦਾ। ਇਨਸਾਨ ਮਰ ਜਾਂਦਾ, ਪਰ ਉਸ ਦੀਆਂ ਨੇਕੀਆਂ ਹਮੇਸ਼ਾ ਉਸ ਨੂੰ ਜਿੰਦਾ ਰੱਖਦੀਆਂ ਨੇ। ਜੋ ਖੁਦ ਨੂੰ ਮਿਟਾ ਦਿੰਦਾ, ਉਹ ਹਮੇਸ਼ਾ ਲਈ ਅਮਰ ਹੋ ਜਾਂਦਾ। ਉਮੀਦ ਕਰਦੇ ਹਾਂ ਦੋਸਤੋ, ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।